ਹੈਗਾ। ਤੇ ਪਾਰਕਿੰਗ ਤੁਸੀਂ ਦੇਖੋ ਵੀ ਪਿੱਛੇ ਫੁੱਲ ਆ, ਸਾਰੀ ਸਾਰੀ ਪਾਰਕਿੰਗ ਫੁੱਲ ਆ, ਬਾਹਰ ਵੀ ਅੰਦਰ ਵੀ। ਪਰਫਾਰਮੈਂਸ ਤਾਂ ਬਹੁਤ ਵਧੀਆ ਹੈਗੀ ਹੈ ਨਾ ਇਹਨਾਂ ਦੀ, ਵੈਸੇ ਦੇਖਣ ਤੋਂ ਬੜੇ ਸੋਹਣੇ। ਪ੍ਰੋਗਰਾਮ ਜਲਦੀ ਖਤਮ ਹੋ ਗਿਆ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਲੋਜ਼ ਕੀਤਾ ਹੋਇਆ ਇਹਨਾਂ ਨੇ। ਮਾਡਲ ਟਾਊਨ ਦੇ ਵਿੱਚ ਆਪਾਂ ਇੱਥੇ ਡੈਸਟੀਨੇਸ਼ਨ ਤੇ ਪਹੁੰਚ ਗਏ ਸੀਗੇ। ਇੱਕ ਵਾਰ ਫਿਰ ਤੋਂ ਤੁਹਾਡੇ ਕੋਲੇ ਵਲੌਗ ਲੈ ਕੇ ਹਾਜ਼ਰ ਹੋਏ ਆ ਤੇ ਅੱਜ ਆਪਾਂ ਇੱਕ ਨਵਾਂ ਕਨਸੈਪਟ ਲੈ ਕੇ ਆਏ ਆ। ਤੇ ਅਸੀਂ ਕਈ ਦਿਨਾਂ ਤੋਂ ਵਿਚਾਰ ਕਰ ਰਹੇ ਸੀਗੇ ਕਿ ਥੋੜ੍ਹੀ ਥੋੜ੍ਹੀ ਫੂਡ ਵਲੌਗਿੰਗ ਵੀ ਨਾਲ ਕਰੀਏ, ਹੈ ਨਾ। ਬਾਹਰ ਆਉਂਦੇ ਜਾਂਦੇ ਤਾਂ ਹੈਗੇ ਹੀ ਆ ਖਾਣ ਪੀਣ, ਤੇ ਅਸੀਂ ਸੋਚਿਆ ਸੀਗਾ ਵੀ ਇੱਕ ਚੈਲੰਜ ਕਰਦੇ ਹਾਂ ਵੀ ਰੇਟਿੰਗ ਕਰਿਆ ਕਰੀਏ ਕਿ ਕਿਹੜੇ ਰੈਸਟੋਰੈਂਟ ਜਾਂ ਢਾਬੇ ਹੋਟਲ ਦਾ ਖਾਣਾ ਜ਼ਿਆਦਾ ਵਧੀਆ ਹੈਗਾ। ਤੇ ਉਹਦੇ ਸੰਬੰਧ ਵਿੱਚ ਅੱਜ ਆਪਾਂ ਕੀ ਡਿਸਾਈਡ ਕੀਤਾ ਸੀ ਹਰਪ੍ਰੀਤ? ਆਪਾਂ ਛੋਲੇ ਭਟੂਰੇ।
ਛੋਲੇ ਭਟੂਰੇ।
ਤੇ ਅੱਜ ਅਸੀਂ ਸੋਚਿਆ ਸੀਗਾ ਵੀ ਛੋਲੇ ਭਟੂਰੇ ਰੇਟਿੰਗ ਕਰਦੇ ਹਾਂ ਵੀ ਕਿਹਦੇ ਜ਼ਿਆਦਾ ਵਧੀਆ ਹੈਗੇ ਆ, ਤੇ ਨਾਲ ਨਾਲ ਤੁਹਾਨੂੰ ਵੀ ਪਤਾ ਲੱਗੇਗਾ ਜਲੰਧਰ ਦੇ ਵਿੱਚ ਮਸ਼ਹੂਰ ਵਧੀਆ ਛੋਲੇ ਭਟੂਰੇ ਕਿਹਦੇ ਆ। ਵੈਸੇ ਤਾਂ ਬਹੁਤ ਹੈਗੇ ਆ, ਪਰ ਕਈਆਂ ਦੇ ਨਾਮ ਜਿਹੜੇ ਮੇਨ ਮੇਨ ਖਾਸ ਅੱਗੇ ਹੈਗੇ ਆ, ਆਪਾਂ ਉਹਨਾਂ ਦੀ ਜਾਵਾਂਗੇ। ਵੈਸੇ ਪਹਿਲਾਂ ਅਸੀਂ ਸੋਚਿਆ ਸੀਗਾ ਵੀ ਤਿੰਨ ਰੇਟਿੰਗਸ ਕਰਾਂਗੇ, ਪਰ ਅਸੀਂ ਦੋ ਜਾਣੇ ਆ ਤੇ ਗੁੰਤਾਜ ਆ, ਤੇ ਜੈਸਮੀਨ ਨੇ ਜਾਣਾ ਨਹੀਂ, ਉਹਦਾ ਗਲਾ ਖਰਾਬ ਆ। ਤੇ ਅਸੀਂ ਸੋਚਿਆ ਯਾਰ ਵੀ ਤਿੰਨ ਥਾਈਂ ਜੇ ਅਗਰ ਰੇਟਿੰਗ ਕਰਾਂਗੇ ਤਾਂ ਸਾਡੇ ਤੋਂ ਖਾਧਾ ਪੀਤਾ ਨਹੀਂ ਜਾਣਾਗਾ ਇੰਨਾ ਜ਼ਿਆਦਾ, ਤੇ ਇਸ ਕਰਕੇ ਅਸੀਂ ਦੋ ਰੇਟਿੰਗ ਕਰਾਂਗੇ। ਤੇ ਬਣੇ ਰਹੋ ਵਲੌਗ ਦੇ ਵਿੱਚ, ਦੇਖੋ ਤੇ ਵਲੌਗ ਕਿੱਦਾਂ ਦਾ ਹੈਗਾ ਜੀ ਫਿਰ। ਤੇ ਚੱਲਦੇ ਆ ਜੀ ਕੁਝ ਨਵਾਂ ਐਕਸਪੀਰੀਅੰਸ ਕਰਨ। ਬਾਰਿਸ਼ ਆਈ ਸੀ ਥੋੜ੍ਹੀ ਬਹੁਤੀ ਤੇ ਕਾਰ ਗੰਦੀ ਬਹੁਤ ਹੋਈ ਪਈ। ਆਪਾਂ ਸਿਰਫ ਫਰੰਟ ਵਾਲਾ ਸ਼ੀਸ਼ਾ ਸਾਫ਼ ਕਰਾਂਗੇ, ਗਰਮੀ ਬਹੁਤ ਆ, ਧੁੱਪ ਬਹੁਤ ਹੈਗੀ ਆ। ਤੇ ਚੱਲੀਏ। ਹਾਂਜੀ, ਮਤਲਬ ਫੂਡ ਟੇਸਟ ਕਰਾਂਗੇ, ਰੇਟਿੰਗ ਕਰਾਂਗੇ ਉਹਦੀ ਆਪਾਂ। ਤੇ ਅਸੀਂ ਤਿੰਨ ਜਾਣੇ ਸੋਚਿਆ ਸੀ ਵੀ ਤਿੰਨ ਜਾਣੇ ਆ, ਚੌਥਾ ਗੁੰਤਾਜ ਆ, ਤੇ ਗੁੰਤਾਜ ਦੀ ਰੇਟਿੰਗ ਵੀ ਜ਼ਰੂਰ ਲਿਆ ਕਰਾਂਗੇ ਆਪਾਂ ਅੱਗੇ ਤੋਂ ਅੱਗੇ। ਚਲੋ ਹੋਰ ਵਲੌਗ ਬਣਾਵਾਂਗੇ। ਫਿਲਹਾਲ ਅੱਜ ਜੈਸਮੀਨ ਨੇ ਨਹੀਂ ਜਾਣਾਗਾ ਤੇ ਸਭ ਕੁਛ ਉਹਦਾ ਮਨ ਨਹੀਂ ਸੀਗਾ ਇਸ ਕਰਕੇ। ਤੇ ਗੁੰਤਾਜ ਦੀ ਸਤਿ ਸ਼੍ਰੀ ਅਕਾਲ ਲੈ ਲਓ ਜੀ। ਤੁਸੀਂ ਦੇਖਿਆ ਵੀ ਇਹ ਤੋਂ ਪਹਿਲਾਂ ਵਾਲੇ ਸੀਨ ਚੋਂ ਬੋਲ ਰਿਹਾ ਸੀਗਾ ਤੇ ਮੈਨੂੰ ਜਲਦੀ ਸੀਗੀ ਤੇ ਵੀ ਚੱਲੀਏ ਆਪਾਂ, ਦੁਪਹਿਰਾ ਹੋ ਗਿਆ ਹਨਾ, ਤੇ ਮੈਂ ਉਹਨੂੰ ਲਿਆ ਨਹੀਂ। ਗੁੰਤਾਜ ਦੇਖ ਲੈ, ਸਤਿ ਸ਼੍ਰੀ ਅਕਾਲ ਕਰਦੇ ਵੀਰੇ।
ਸਤਿ ਸ਼੍ਰੀ ਅਕਾਲ।
ਹਾਂ, ਸਾਨੂੰ ਵੀ ਐਕਸਾਈਟਮੈਂਟ ਹੈਗੀ ਆ ਤੇ ਅਸੀਂ ਵੀ ਇਹ ਪਹਿਲੀ ਵਾਰੀ ਆਈਡੀਆ ਸਾਨੂੰ ਇਹ ਆਇਆ ਹੈਗਾ ਕਿ ਵੀ ਇਦਾਂ ਕਰਕੇ ਆਪਾਂ ਵਲੌਗ ਬਣਾਇਆ ਕਰੀਏ, ਹਨਾ? ਹਨਾ ਹਰਪ੍ਰੀਤ?
ਬਿਲਕੁਲ ਬਿਲਕੁਲ।
ਬੋਲੋ। ਹਾਂ, ਤੇ ਹਰਪ੍ਰੀਤ ਥੋੜ੍ਹੀ ਜਿਹੀ ਸੰਗਦੀ ਆ, ਬਹੁਤ ਘੱਟ ਬੋਲਦੀ ਆ, ਪਰ ਇਹਨੂੰ ਬੋਲਣਾ ਪੈਣਾ ਹਨਾ, ਜੇ ਰੇਟਿੰਗ ਕਰਨੀ ਆ ਤੇ ਥੋੜ੍ਹਾ ਜਿਹਾ ਨਿਕਲ ਕੇ ਅੱਗੇ ਆਉਣਾ ਪੈਣਾਗਾ।
ਪਤਾ ਨਹੀਂ। ਅੱਛਾ, ਕਿੰਨਾ ਕੁ?
ਹਾਂ, ਤੇ ਚੱਲੀਏ ਜੀ ਆਪਾਂ ਹੁਣ। ਮੈਂ ਏਸੀ ਬੰਦ ਕਰਕੇ ਸ਼ੂਟ ਕਰ ਰਿਹਾ ਸੀਗਾ ਕਿਉਂਕਿ ਆਵਾਜ਼ ਆਉਂਦੀ ਆ ਪੱਖੇ ਦੀ ਤੇ ਗਰਮੀ। ਤੁਰਨ ਤੋਂ ਪਹਿਲਾਂ ਤੁਹਾਨੂੰ ਹੋਰ ਦੱਸ ਦਿਆਂ ਵੀ ਅੱਜ ਅਸੀਂ ਜਿਹੜੇ ਆਪਾਂ ਡੈਸਟੀਨੇਸ਼ਨ ਚੂਜ਼ ਕੀਤੇ ਸੀਗੇ, ਇੱਕ ਜਲੰਧਰ ਦਾ ਬਹੁਤ ਹੀ ਮਸ਼ਹੂਰ ਫੂਡ ਬਾਜ਼ਾਰ ਆ, ਮਦਨ ਫਲੋਰ ਮਿਲ ਚੌਂਕ, ਸੈਂਟਰਲ ਟਾਊਨ foodbazaar jalandhar। ਦੇ ਰਹਿਣ ਵਾਲੇ ਬਸ਼ਿੰਦੇ ਜਿਹੜੇ ਆ ਉਹ ਚੰਗੀ ਤਰ੍ਹਾਂ ਇਸ ਚੀਜ਼ ਨੂੰ ਜਾਣਦੇ ਹੋਣਗੇ, ਪਹਿਚਾਣਦੇ ਹੋਣਗੇ, ਕਿਉਂਕਿ ਹਰੇਕ ਕੋਈ ਉੱਥੇ ਗਿਆ ਹੋਇਆ। ਤੇ ਆਪਾਂ ਪਹਿਲਾਂ ਜਾਵਾਂਗੇ ਉੱਥੇ ਤੇ ਉੱਥੇ ਦਾ ਅੱਜ ਆਪਾਂ ਚਨਾ ਭਟੂਰਾ ਜਿਹੜਾ ਹੈਗਾ ਟੇਸਟ ਕਰਾਂਗੇ ਆਪਾਂ ਤੇ ਫਿਰ ਤੁਹਾਨੂੰ ਦੱਸਾਂਗੇ। ਤੇ ਉਸ ਤੋਂ ਬਾਅਦ ਸਾਡੇ ਕੋਲੇ ਕਿਊ ਦੇ ਵਿੱਚ ਦੋ ਵਧੀਆ ਜੇ ਚਨਾ ਭਟੂਰਾ ਵਾਲੇ ਹੋਰ ਹੈਗੇ ਆ। ਜਲੰਧਰ 'ਚ ਹੋਰ ਵੀ ਬਹੁਤ ਹੈਗੇ ਆ ਜਿਹੜੇ ਸਾਨੂੰ ਵੀ ਨਹੀਂ ਪਤਾ, ਤੇ ਤੁਸੀਂ ਵੀ ਆਪਣੇ ਆਪਣੇ ਸੁਝਾਅ ਦਿਓ ਜ਼ਰੂਰ ਕਿ ਹੋਰ ਕਿਹੜੇ ਹੋ ਸਕਦੇ। ਜਿੱਦਾਂ ਫੂਡ ਬਾਜ਼ਾਰ ਅਸੀਂ ਜਾ ਰਹੇ ਹਾਂ, ਇਹ ਤੋਂ ਬਾਅਦ ਇੱਕ ਅਜੇ ਆ ਚਨੇ ਭਟੂਰੇ ਵਾਲਾ, ਤੇ ਉਹਨਾਂ ਨੇ ਇੱਕ ਕਾਰਟ ਤੋਂ ਸਟਾਰਟ ਕੀਤਾ ਸੀ ਤੇ ਉਹਨਾਂ ਨੇ ਹੁਣ ਬਹੁਤ ਵੱਡਾ ਬਣਾ ਆਪਣੀ ਦੁਕਾਨ ਕਰ ਲਈ, ਇੱਕ ਬਣਾ ਲਿਆ, ਡਾਈਨਿੰਗ ਹਾਲ ਬਣਾ ਲਿਆ।
ਉਹਨੇ ਰੇੜੀ ਤੋਂ ਸਟਾਰਟ ਕੀਤਾ ਸੀ।
ਆਪਾਂ ਤੁਸੀਂ ਦੇਖਿਓ ਵਲੌਗ ਦੇ ਵਿੱਚ, ਉਹਨਾਂ ਕੋਲੇ ਜਾਵਾਂਗੇ ਦੂਸਰਾ। ਤੇ ਦੋ ਸੀਗੇ ਸਾਡੇ ਕੋਲ ਕਿਊ 'ਚ, ਜਾਂ ਇੱਕ ਹਵੇਲੀ ਸੀ। ਹਵੇਲੀ ਇਸ ਵੇਲੇ ਗਰਮੀ ਬਹੁਤ ਆ, ਓਪਨ 'ਚ ਹੁੰਦਾ ਤੇ ਉਹ ਸ਼ਾਮ ਨੂੰ ਜਾਣ ਦਾ ਫਾਇਦਾ ਹੁੰਦਾ ਗਾ। ਤੇ ਉਹ ਆਪਾਂ ਫਿਰ ਕਿਸੇ ਦਿਨ ਆਪਾਂ ਵਲੌਗ ਦੇ ਵਿੱਚ ਕੋਈ ਨਾ ਕੋਈ ਹੋਰ ਆਈਟਮ ਤਾਂ ਲਈ ਆਪਾਂ ਉੱਥੇ ਵਿਜ਼ਿਟ ਕਰਾਂਗੇ। ਤੇ ਫਿਲਹਾਲ ਅੱਜ ਆਪਾਂ ਪਹਿਲਾਂ ਜਾਵਾਂਗੇ ਫੂਡ ਬਾਜ਼ਾਰ ਤੇ ਫਿਰ ਉਹ ਅਜੇ ਜਿਹੜਾ ਚਨੇ ਭਟੂਰੇ ਵਾਲਾ ਸ਼ਾ ਬੜੀ ਐਕਸਾਈਟਮੈਂਟ ਹੈ ਐਕਚੁਅਲੀ ਨਾ। ਮੈਂ ਤਕਰੀਬਨ ਇੱਕ ਹਫਤੇ ਤੋਂ ਪਲਾਨ ਕੀਤਾ ਹੋਇਆ ਸੀਗਾ ਵੀ ਜਦੋਂ ਹਾਂ ਮੰਡੇ ਤੋਂ ਸ਼ੁਰੂ ਹੋਇਆ, ਮੈਂ ਕਹਿ ਰਿਹਾ ਸੀਗਾ ਵੀ ਯਾਰ ਆਪਾਂ ਜਾਣਾ ਹੀ ਜਾਣਾ, ਜ਼ਰੂਰ ਜਾਣਾ ਆਪਾਂ ਤੇ ਚੱਲਾਂਗੇ।
ਪਿਛਲੇ ਮੰਡੇ ਤੋਂ ਸ਼ੁਰੂ ਹੋਏ ਹੋਏ ਆ।
ਅੱਜ ਵੀ ਵੈਸੇ ਵਿੱਚੋਂ ਕੈਂਸਲ ਹੋ ਗਿਆ ਸੀਗਾ ਇੱਕ ਵਾਰੀ ਪ੍ਰੋਗਰਾਮ, ਤੇ ਫਿਰ ਸੋਚਿਆ ਸੀ ਲੇਟ ਆ, ਪਰ ਨਹੀਂ ਯਾਰ ਜਾਣਾ,
ਨਹੀਂ, ਫਿਰ ਸਾਨੂੰ ਗਰਮੀ ਲੱਗਣ ਲੱਗ ਗਈ ਸੀ ਜ਼ਿਆਦਾ ਕਿ ਧੁੱਪ ਬਹੁਤ ਆ।
ਧੁੱਪ ਬਹੁਤ ਹੈਗੀ ਆ, ਪਰ ਜਾਣਾ ਤਾਂ ਜਾਣਾ ਹੀ ਆ ਹਨਾ। ਇਹ ਚ ਕਿਹੜੀ ਗੱਲ, ਹਜੇ ਉਨੀ ਵੀ ਗਰਮੀ ਨਹੀਂ ਆਈ ਜਿੰਨੀ ਹੁੰਦੀ ਆ। ਹਜੇ ਅੱਜ ਤਕਰੀਬਨ ਟਵੰਟੀ ਫਸਟ ਅਪ੍ਰੈਲ ਆ, ਨਾ ਵੀਹ ਅਪ੍ਰੈਲ ਆ, ਹਾਂ ਟਵੰਟੀਥ ਅੱਜ।
ਟਵੰਟੀਥ ਆ। ਹਾਂ, ਸਾਡੀ ਮਾਰਕੀਟ ਆ ਜਿਹੜੀ ਸਾਰੀ ਬੰਦ ਪਈ ਆ।
ਪਹਿਲਾਂ ਤਾਂ ਗੱਲਾਂ ਕਰਦੇ ਸੀ, ਹੁਣ ਤਾਂ ਗੱਲਾਂ ਕਰਨ ਲੱਗ ਗਏ।
ਪਹਿਲਾਂ ਤਾਂ ਗੱਲਾਂ ਕਰਦੇ ਸੀ, ਹੁਣ ਗੱਲਾਂ ਕਰਨ ਲੱਗ ਗਏ। ਤੁਸੀਂ ਏਦਾਂ ਬੋਲੇ ਆ, ਤੁਸੀਂ ਇਹ ਕਹਿਣਾ ਸੀਗਾ ਕਿ ਪਹਿਲਾਂ ਤਾਂ ਬੋਲਦੇ ਨਹੀਂ ਸੀ, ਹੁਣ ਤੁਸੀਂ ਗੱਲਾਂ ਕਰ।
ਏਦਾਂ ਬੋਲੇ।
ਚੰਗੀ ਗੱਲ ਆ ਕਿ ਮਾੜੀ ਗੱਲ ਆ?
ਚੰਗੀ ਗੱਲ ਆ।
ਮੰਮਾ ਸੰਗਦੇ ਹੁੰਦੇ ਸੀ ਹਨਾ ਪਹਿਲਾਂ ਗੁੰਤਾਜ।
ਹਾਂ,
ਤੇ ਗੁੰਤਾਜ ਬਹੁਤ ਐਕਸਾਈਟਡ ਆ ਜੀ ਰੇਟਿੰਗ ਕਰਨ ਲਈ ਹਨਾ।
ਮੈਂ ਤਾਂ ਰੋਜ਼
ਗੁੰਤਾਜ ਆਊਟ ਆਫ ਟੈਨ ਕਿੰਨੇ ਪੁਆਇੰਟ ਦੇਗਾ ਰੇਟਿੰਗਸ?
ਮੈਂ ਤਾਂ ਜਦੋਂ ਮੈਂ ਜਦੋਂ ਵੀ ਵਲੌਗ ਬਣਾਉਣਾ ਨਾ,
ਹੂੰ ਹੂੰ
ਮੈਂ ਬਹੁਤ ਬੋਲਦਾ।
ਉਹਦਾ ਉਹਦਾ ਮੈਂ ਉਹਦਾ ਮੈਂ ਬੋਲਦਾ ਹੀ ਬੋਲਦਾ।
ਦੂਰ ਨਹੀਂ ਹੈ ਫੂਡ ਬਾਜ਼ਾਰ ਘਰ ਤੋਂ, ਤੇ ਜਸਟ ਕਿਲੋਮੀਟਰ ਵੀ ਨਹੀਂ ਹੈ, ਕਿਲੋਮੀਟਰ ਕਹਿ ਸਕਦੇ ਆ ਨਾ, ਕਿਲੋਮੀਟਰ ਹੈਗਾ। ਤੇ ਪਾਰਕਿੰਗ ਤੁਸੀਂ ਦੇਖੋ ਵੀ ਪਿੱਛੇ ਫੁੱਲ ਆ ਸਾਰੀ, ਸਾਰੀ ਪਾਰਕਿੰਗ ਫੁੱਲ ਆ, ਬਾਹਰ ਵੀ ਅੰਦਰ ਵੀ, ਤੇ ਕਾਫੀ ਰਸ਼ ਹੁੰਦਾ ਇੱਥੇ। ਤੇ ਅਸੀਂ ਇੱਧਰਲੀ ਸਾਈਡ ਤੇ ਪਾਰਕਿੰਗ ਕੀਤੀ ਆ ਤੇ ਬਾਹਰ ਤੱਕ ਪਾਰਕਿੰਗ ਫੁੱਲ ਆ। ਤੇ ਜੋਮੈਟੋ ਵਾਲਿਆਂ ਦੀ ਲਾਈਨ ਅਲੱਗ ਤੋਂ ਲੱਗਦੀ ਆ, ਉਹ ਦੇਖੋ ਉੱਥੇ ਸਾਹਮਣੇ।
ਉਹਦੇ ਪਸੰਦ ਗ੍ਰੀਨ।
ਤੇ ਗ੍ਰੀਨ ਬਾਜ਼ਾਰ ਹੁੰਦਾ ਸੀਗਾ ਪਹਿਲਾਂ ਤਾਂ ਨਾ, ਅਸੀਂ ਯਾਦ ਕਰੀ ਜਾਂਦੇ ਸੀ, ਸਾਨੂੰ ਯਾਦ ਸੀਗਾ ਵੀ ਗ੍ਰੀਨ ਬਾਜ਼ਾਰ ਸੀ, ਤਾਂ ਫੂਡ ਬਾਜ਼ਾਰ ਹੋ ਗਿਆ ਉਹਦਾ। ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਗੁੰਤਾਜ ਨੇ ਨਾ ਰਾਈਡ ਚੱਲਦੀਆਂ ਦੇਖ ਲਈਆਂ ਤੇ ਇਹਦਾ ਆਪਣਾ ਪ੍ਰੋਗਰਾਮ ਸ਼ੁਰੂ ਹੋ ਗਿਆ ਨਾ ਰਾਈਡਸ ਵਾਲਾ, ਤੇ ਆਉਂਦੇ ਹੋਏ ਦੇਖਾਂਗੇ। ਤੇ ਪੂਰਾ ਰੌਣਕਾਂ ਲੱਗੀਆਂ ਹੋਈਆਂ ਤੇ ਬਹੁਤ ਵਧੀਆ ਅੱਛਾ ਨਾਮ ਆ ਇਹਨਾਂ ਦਾ। ਅਸੀਂ ਪਹਿਲਾਂ ਵੀ ਆਏ ਸੀਗੇ ਮੇਰੇ ਬਰਥਡੇ ਤੇ ਇੱਥੇ, ਤੇ ਟੇਸਟ ਆ ਇਹਨਾਂ ਦਾ।
ਦਾ can ਤੇ ਲੱਸੀ ਇੱਕ ਲੈ ਲਈਏ ਕਿ ਦੋ?
ਪੱਕਾ ਸ਼ੇਅਰ ਕਰਨਾ, ਬਾਅਦ ਚ ਹੋਰ ਕਦੇ ਚੇਂਜ ਨਹੀਂ ਕਰਨਾ।
ਦੋ ਦੋ ਲੱਸੀ ਲਿਆ ਦਿਓ ਭਈਆ।
ਇੱਕ ਇਹ
हाँ जी, एक लस्सी, एक चना भटूरा और एक वो।
ਹਾਂਜੀ।
ਸਾਂਬਰ ਚਟਨੀ ਚਟਨੀ ਡੋਸਾ ਇਡਲੀ ਸਾਂਬਰ ਚਟਨੀ ਚਟਨੀ
ਹੈ ਕੋਕਾ ਇਡਲੀ ਸਾਂਬਰ ਚਟਣੀ ਚਟਣੀ।
ਸਾਂਬਰ ਚਟਨੀ ਚਟਨੀ।
ਕਿੱਥੋਂ ਸਿੱਖਿਆ ਸੀ ਇਹ ਤੂੰ?
YouTube।
YouTube ਆਂਟੀ ਸਾਡੀ
ਯੂਟਿਊਬਰ। ਵੈਸੇ ਬੰਦਾ ਆਰਡਰ ਲੈਣ ਵਾਲਾ ਵੀ ਸੋਚ ਰਿਹਾ ਸੀ ਯਾਰ ਵੀ ਇਹ ਆਏ ਦੋ ਜਾਣੇ ਆ, ਇੱਕ ਪਲੇਟ ਮੰਗਵਾ ਲਿਆ।
ਕਰਦੇ
ਹੁਣ ਇਹਨੂੰ ਅਸੀਂ ਪਹਿਲਾਂ ਸੋਚਿਆ ਸੀ ਦੱਸ ਦਈਏ, ਵੈਸੇ ਇਹਨਾਂ ਦੇ ਮੈਨੇਜਰ ਨੂੰ ਅਸੀਂ ਦੱਸਤਾ ਸੀਗਾ ਕਿ ਅਸੀਂ ਆਪਦੀ ਇੱਕ ਰੇਟਿੰਗ ਕਰਨ ਲਈ ਆ ਰਹੇ ਹਾਂ ਜਾਂ ਜਿੱਦਾਂ ਵੀ ਸਾਨੂੰ ਚੰਗਾ ਲੱਗਦਾ ਵੀ ਹੈ ਨਾ। ਤੇ ਉਹ ਦੇਖ ਰਹੇ ਸੀਗੇ ਵੀ ਇੱਕ ਆਰਡਰ ਕਰ ਰਹੇ ਆ। ਚਲੋ ਖੈਰ ਸਾਨੂੰ ਪਤਾ ਵੀ ਅਸੀਂ ਅੱਗੇ ਜਾ ਕੇ ਭਾਈ ਹੋਰ ਖਾਣਾ, ਇਸ ਕਰਕੇ ਅਸੀਂ ਉਹਨਾਂ ਕੀ ਖਾਵਾਂਗੇ ਕਿ ਅੱਗੇ ਖਾ ਜਾਣ ਜੋਗੇ ਵੀ ਅਸੀਂ ਹੋ ਜਾਵਾਂਗੇ, ਹੈ ਨਾ। ਤੇ ਗੁੰਦਾਏ ਦਾ ਹੱਥ ਦੇਖੋ, ਹੱਥ ਦਿਖਾਈ ਮਾੜਾ ਜਿਹਾ, ਉਧਰਲਾ ਵਾਚ ਦਿਖਾਈ। ਹੱਥ ਛੋਟਾ ਹੈ ਇਹਦਾ ਤੇ ਵਾਚ ਕਿੱਡੀ ਵੱਡੀ ਹੈ ਦੇਖੋ ਹੈ।
ਤੁਹਾਡੇ ਵਾਲੀ ਵਾਚ ਵਾਲੇ
ਹਾਂ, ਇਹਨੂੰ ਲੱਭ ਗਈ ਅੱਜ, ਕੱਲ੍ਹ ਲੱਭ ਗਈ ਸੀ, ਚਾਰਜਿੰਗ ਕਰਕੇ ਦਿੱਤੀ ਇਹਨੂੰ ਦੁਬਾਰਾ ਮੈਂ। ਉਹ ਪਹਿਲੀ ਵਾਰੀ ਕਦੋਂ ਆਏ ਸੀਗੇ?
ਤੁਹਾਡੇ ਬਰਥਡੇ ਤੇ,
ਨਹੀਂ, ਬਰਥਡੇ ਤੋਂ ਪਹਿਲਾਂ ਵੀ ਆਏ ਹੋਏ ਆ ਆਪਾਂ।
ਵਿਆਹ ਹੋਏ ਤੋਂ ਥੋੜੇ ਟਾਈਮ ਬਾਅਦ।
ਵਿਆਹ ਨਹੀਂ, ਵਿਆਹ ਤੋਂ ਪਹਿਲਾਂ ਆਏ ਸੀਗੇ ਅਸੀਂ, ਹਨਾ। ਤੇ ਜਦੋਂ ਜਦੋਂ ਹਾਂ ਵਿਨੇ ਨਾਲ ਆਏ ਸੀ, ਵਿਨੇ ਤੋਂ ਵੀ ਪਹਿਲਾਂ ਇੱਕ ਵਾਰੀ ਆਪਾਂ ਇਕੱਲੇ ਆਏ ਸੀ ਨਾ, ਵਿਨੇ ਤੋਂ ਬਾਅਦ ਆਏ ਸੀ, ਪਹਿਲਾਂ ਵਿਨੇ ਨਾਲ ਆਏ ਸੀਗੇ ਤੇ ਵਿਨੇ ਤੋਂ ਬਾਅਦ ਆਪਾਂ ਇਕੱਲੇ ਆਏ ਸੀ ਸਵੇਰੇ, ਮਤਲਬ ਜੰਮੂ ਪੂਰੀ ਟੇਸਟ ਕੀਤੀ ਸੀ ਇਹਨਾਂ ਦੀ ਆਪਾਂ।
ਚੋਪੜਾ ਜੀ ਨੇ ਸਾਨੂੰ ਖਵਾਏ ਸੀ ਮਨਚੂਰੀਅਨ ਤੇ ਫਰਾਈਡ ਰਾਈਸ।
ਕਾਫੀ ਦੇਰ ਲੱਗ ਗਈ ਯਾਰ ਹਨਾ ਆਰਡਰ ਆਉਣ ਨੂੰ, ਰਸ਼ ਬਹੁਤ ਜ਼ਿਆਦਾ ਹੈਗਾ, ਜਿੱਦਾਂ ਤੁਸੀਂ ਆ ਦੇਖੋ ਆਸੇ ਪਾਸੇ, ਤੇ ਚੰਗਾ ਰਸ਼ ਆ ਤੇ ਬਹੁਤ ਟਾਈਮ ਲੱਗ।
ਉਹੀ ਤਾਂ ਕਹੀ ਤੁਹਾਨੂੰ।
ਲਓ ਜੀ, ਪਰਫਾਰਮੈਂਸ ਤਾਂ ਬਹੁਤ ਵਧੀਆ ਹੈਗੀ ਹੈ ਹਨਾ ਇਹਨਾਂ ਦੀ, ਵੈਸੇ ਦੇਖਣ ਤੋਂ ਬੜੇ ਸੋਹਣੇ ਲੱਗ ਰਹੇ ਆ ਤੇ ਖਾ ਕੇ ਖਾ ਕੇ ਆਪਾਂ ਦੇਖਦੇ ਆ ਹਨਾ ਕਿੱਦਾਂ ਦੇ ਹੈਗੇ ਆ।
ਬੰਮ ਬੰਮ
ਤੇ ਅਸੀਂ ਆਪਦੀ ਭੁੱਖ ਬਚਾ ਕੇ ਵੀ ਰੱਖਣੀ ਆ ਬਈ, ਰੱਜਣਾ ਨਹੀਂ ਹਨਾ, ਕਿਉਂਕਿ ਆਪਾਂ ਅੱਗੇ ਵੀ ਜਾਣਾ ਅੱਜ।
ਵੀ ਵੀ
ਲਓ ਜੀ, ਲੱਸੀ ਵੀ ਆ ਗਈ ਆ ਤੇ ਗੁੰਤਾਜ ਦਾ can. ਮੈਂ ਬੁਰਕੀ ਫੜੀ ਬੈਠਾ ਹੱਥ 'ਚ ਤੁਹਾਨੂੰ ਦਿਖਾਉਣ ਲਈ। ਆਹ ਬੁਰਕੀ ਮੈਂ ਬਣਾਈ ਆ ਤੇ ਤੁਹਾਨੂੰ ਮੈਂ ਖਾ ਕੇ ਦਿਖਾਉਣਾ ਹੁਣ ਮੈਂ। ਹੁਣ ਤੁਸੀਂ ਦੇਖਿਓ ਤੇ ਤੁਹਾਨੂੰ ਟੇਸਟ ਦੱਸ ਦਿਆਂ ਕਿੱਦਾਂ ਦਾ।
ਸਵਾਦ।
ਮੈਂ ਤਾਂ ਏਦਾਂ ਹੀ ਖਾਊਂਗਾ।
ਹੂੰ
ਮੈਂ ਮੈਨੂੰ ਹੁਣੀ ਦੱਸੂਗਾ, ਮੈਂ ਹੁਣੀ ਦੱਸੂਗਾ,
ਬਹੁਤ ਵਧੀਆ ਟੇਸਟ ਆ, ਯੂਨਿਕ ਜਿਹਾ ਟੇਸਟ ਆ, ਬਹੁਤ ਵਧੀਆ ਟੇਸਟ ਆ। ਅੱਛਾ, ਵਧੀਆ ਟੇਸਟ ਆ ਨਾ ਹੈ।
ਸਪਾਈਸੀ ਸਪਾਈਸੀ ਵੀ ਨਹੀਂ ਜ਼ਿਆਦਾ, ਸਪਾਈਸੀ ਵੀ ਨਹੀਂ ਜ਼ਿਆਦਾ।
ਮੈਂ ਹੁਣੀ ਦੱਸੂਗਾ ਰੇਟ, ਮੈਂ ਹੁਣੀ ਦੱਸੂਗਾ ਰੇਟਿੰਗ।
ਹਾਂ, ਸਪਾਈਸੀ ਵੀ ਨਹੀਂ ਜ਼ਿਆਦਾ। ਹਾਂਜੀ, ਗੁੰਤਾਜ ਵੀ ਦੱਸੂਗਾ ਉਹਨੇ ਕਿੱਦਾਂ ਦਾ ਖਾ ਕੇ ਨਾ।
ਦਸ ਪਲੱਸ ਨੌਂ।
ਤੇ ਬਹੁਤ ਵਧੀਆ ਹੈ, ਮਤਲਬ ਜ਼ਿਆਦਾ ਸਪਾਈਸੀ ਨਹੀਂ ਹੈਗੇ, ਟੇਸਟ ਆ ਇੱਕ ਲਹਿਦਾ ਵੱਖਰਾ ਜਿਹਾ ਟੇਸਟ ਆਉਂਦਾ ਤੇ ਚਨੇ ਦੇ ਵਿੱਚ ਤੇ ਇਲਾਇਚੀ ਦਾ ਟੇਸਟ ਵੀ ਆਉਂਦਾ ਹਲਕਾ ਜਿਹਾ, ਬਹੁਤ ਵਧੀਆ, ਬਹੁਤ ਮਜ਼ਾ। ਤੇ ਮਤਲਬ ਐਂ ਲੱਗਦਾ ਯਾਰ ਵੀ ਆਪਾਂ ਇੱਥੇ ਹੀ ਰੱਜ ਕੇ ਖਾ ਲਈਏ ਹਨਾ, ਜੀ ਕਰਦਾ ਵੀ ਇੱਥੇ ਹੀ ਰੱਜ ਕੇ ਖਾ ਲਈਏ, ਪਰ ਆਪਾਂ ਅੱਗੇ ਵੀ ਜਾਣਾ, ਸੋ ਤਰਸ ਤਰਸ ਕੇ ਖਾਣਾ ਪੈਣਾ ਹਨਾ। ਹੂੰ ਹੂੰ
ਆ ਰਿਹਾ ਪਨੀਰ।
ਪਨੀਰ ਵੀ ਆ,
ਇੱਕ ਛੋਟਾ ਜਿਹਾ ਪਨੀਰ ਦਾ ਟੁਕੜਾ ਰੱਖਿਆ ਹੁੰਦਾ ਇਹਦੇ ਵਿੱਚ ਤੇ ਇੱਕ ਆਲੂ ਹੁੰਦਾ, ਸੈਲਡ ਆ ਨਾਲ।
ਆਲੂ ਵੀ ਆ।
ਤੇ ਹਰਪ੍ਰੀਤ ਕਿਵੇਂ ਆ ਦੁਬਾਰਾ?
ਬਹੁਤ ਸਵਾਦ ਆ।
ਬਹੁਤ ਵਧੀਆ ਟੇਸਟੀ ਆ, ਜੀ ਕਰਦਾ ਵੀ ਇੱਥੇ ਹੀ ਖਾ ਲਈਏ ਨਾ, ਅੱਗੇ ਜਾਈਏ ਹੀ ਨਾ, ਹਨਾ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਲੱਸੀ ਵੀ ਮੰਗਾਈ ਸੀ ਸਵੀਟ, ਤੇ ਲੱਸੀ ਵੀ ਪੀ ਕੇ ਤੁਹਾਨੂੰ ਆਪਾਂ ਦੱਸਦੇ ਕਿੱਦਾਂ ਦੀ ਹੈਗੀ ਆ।
ਇਹਦੇ ਵਿੱਚ ਪਾ
ਬਿਲਕੁਲ ਤਾਜ਼ੀ ਲੱਸੀ ਬਣਾ ਕੇ ਦਿੰਦੇ ਆ ਮੌਕੇ ਤੇ, ਪਤਾ ਲੱਗ ਜਾਂਦਾ ਲੱਸੀ ਪਹਿਲਾਂ ਬਣੀ ਦਾ ਤੇ ਤਾਜ਼ੀ ਬਣੀ ਦਾ। ਬਹੁਤ ਵਧੀਆ, ਬਹੁਤ ਵਧੀਆ। ਲੱਸੀ ਦਾ ਤਾਂ ਵੈਸੇ ਹੀ ਕੰਬੀਨੇਸ਼ਨ ਬਹੁਤ ਵਧੀਆ ਬਣਦਾ ਚਨੇ ਭਟੂਰੇ ਨਾਲ। ਚਨੇ ਭਟੂਰੇ ਖਾ ਕੇ ਲੱਸੀ ਪੀ ਲਓ ਤੇ ਮੈਂ ਕਹਿੰਦਾ ਸ਼ਾਮ ਤੱਕ ਤੁਹਾਨੂੰ ਕਿਸੇ ਪਾਸੇ ਦੇਖਣ ਦੀ ਲੋੜ ਨਹੀਂ ਪੈਂਦੀ ਗੀ।
ਤੇ ਫਿਰ ਨਹੀਂ ਨਹੀਂ ਫਿਰ ਸੌਂ ਜਾਓ, ਫਿਰ ਸੌਂ ਜਾਓ।
ਹੈਂ, ਸੌਂ ਜਾਓ।
ਹਾਂ, ਫਿਰ ਨੀਂਦ ਬਹੁਤ ਵਧੀਆ ਆਉਂਦੀ ਹੈ ਨਾ।
ਅੱਛਾ, ਨੀਂਦ ਵਧੀਆ ਆਉਂਦੀ ਆ ਫਿਰ, ਠੀਕ ਹੈ। ਤੇ ਮੈਂ ਕਿਹਾ ਕੈਮਰਾ ਮੈਂ ਹਰਪ੍ਰੀਤ ਨੂੰ ਫੜਾ ਦਿਆਂ ਤੇ ਚੰਗੀ ਤਰ੍ਹਾਂ ਇੱਕ ਸੋਹਣੀ ਜਿਹੀ ਬਾਈਟ ਲਈਏ, ਸਵਾਦ ਜਿਹੀ ਬਾਈਟ ਲਈਏ ਇੱਕ ਆਪਾਂ। ਲਓ ਜੀ, ਇੱਕ ਬਾਈਟ ਮੈਂ ਲੈਣ ਲੱਗਿਆ, ਤੁਹਾਡਾ ਵੀ ਜੀਅ ਕਰ ਰਿਹਾ ਹੋਵੇਗਾ ਦੇਖ ਕੇ, ਹਨਾ। ਦੇਖੋ ਕਿੱਡੀ ਸੋਹਣੀ ਬਾਈਟ।
ਹਾਂ, ਬਹੁਤ ਸੋਹਣੀ ਆ।
ਹੂੰ, ਬਹੁਤ ਮਜ਼ਾ ਆ ਰਿਹਾ। ਜੇ ਤੁਸੀਂ ਵੀ ਨਜ਼ਾਰੇ ਲੈਣੇ ਤਾਂ ਇੱਕ ਵਾਰੀ ਫੂਡ ਬਾਜ਼ਾਰ ਜ਼ਰੂਰ ਵਿਜ਼ਿਟ ਕਰੋ ਤੁਸੀਂ, ਬਹੁਤ ਮਜ਼ੇਦਾਰ, ਬਹੁਤ ਵਧੀਆ ਟੇਸਟ ਆ। ਆਹ ਦੇਖੋ, ਤੁਹਾਨੂੰ ਕੁਝ ਦਿਖ ਰਿਹਾ ਹੋਗਾ, ਮਲਾਈ ਆ। ਹਰਪ੍ਰੀਤ ਨੂੰ ਵੈਸੇ ਹੀ ਮਲਾਈ ਪਸੰਦ ਨਹੀਂ ਆ ਤੇ ਇਹ ਨਾ ਚੁੱਪ ਕਰਕੇ ਬੈਠੀ। ਮੈਂ ਇਹਨੂੰ ਸੋਚਿਆ ਵੀ ਸ਼ੁਰੂ ਕਿਉਂ ਨਹੀਂ ਕਰਦੀ ਪਈ। ਮੈਨੂੰ ਪੁੱਛਿਆ ਕੀ ਹੋ ਗਿਆ ਤੇ ਕਹਿੰਦੀ ਮਲਾਈ ਆ ਉੱਤੇ, ਤੇ ਸਾਰੀ ਚਮਚੇ ਨਾਲ ਮਲਾਈ ਕੱਢ ਕੇ ਆ ਦੇਖੋ ਇੱਧਰ ਪਾਤੀ ਇਹਨੇ। ਮਲਾਈ ਖਾਂਦੇ ਨਹੀਂ ਆ ਮਾਂ ਪੁੱਤ ਦੋਵਾਂ।
ਮਲਾਈ ਸਵਾਦ ਲੱਗਦੀ ਤੈਨੂੰ?
ਮੈਂ ਕਦੀ ਖਾਧੀ ਨਹੀਂ ਹਾਂ ਮਲਾਈ,
ਮੈਂ ਵੀ ਨਹੀਂ ਖਾਧੀ, ਮੈਂ ਵੀ ਨਹੀਂ ਖਾਧੀ,
ਹੈਂ,
ਮੈਂ ਕਦੀ ਖਾਧੀ ਨਹੀਂ ਹਾਂ ਮਲਾਈ।
ਤੇ ਖਾਣੀ ਚਾਹੀਦੀ ਆ ਨਾ।
ਮੈਂ ਵੀ ਨਹੀਂ ਖਾਧੀ।
ਇਹ ਹੈਗੀ ਹੁੰਦੀ ਆ।
ਇਹ ਇਹ ਜਿਹੜੀ ਚਨਾ ਭਟੂਰਾ ਦੀ ਪਲੇਟ ਹੈ, ਇੱਕ ਸੌ ਚਾਲੀ ਰੁਪਏ ਇਹਦੀ ਕੋਸਟ ਹੈਗੀ ਆ ਤੇ ਬਿਲਕੁਲ ਵਾਜਬ ਰੇਟ ਹੈਗਾ ਇੱਕ ਸੌ ਚਾਲੀ ਰੁਪਏ।
ਰੇਟ ਕਿੱਥੇ ਦਾ?
ਇੱਕ ਵਧੀਆ ਜਿਹੀ ਐਂਬੀਐਂਸ ਦੇ ਵਿੱਚ ਆ ਕੇ ਤੁਸੀਂ ਵਧੀਆ ਡਾਈਨਿੰਗ ਹਾਲ ਦੇ ਵਿੱਚ ਇੱਕ ਅੱਛਾ ਜਿਹਾ ਫੀਲ ਲੈਣਾ ਚਾਹੁੰਦੇ ਹੋ ਫੈਮਿਲੀ ਦੇ ਨਾਲ ਆ ਕੇ, ਤਾਂ ਇੱਕ ਸੌ ਚਾਲੀ ਰੁਪਏ ਕੋਈ ਜ਼ਿਆਦਾ ਨਹੀਂ ਹੈਗੇ ਗੇ, ਇੱਕ ਸੌ ਚਾਲੀ ਰੁਪਏ। ਤੇ ਬਹੁਤ ਵਧੀਆ ਟੇਸਟ ਆ, ਬਹੁਤ ਵਧੀਆ experience ਰਿਹਾ ਜੀ।
Nine
ਤੇ ਆਪਾਂ ਹੁਣ ਜਲਦੀ ਅੱਗੇ ਚੱਲ ਕੇ ਦੇਖਦੇ ਹਾਂ।
eight nine
ਵੈਸੇ ਤਾਂ fifty percent ਤੋਂ ਜ਼ਿਆਦਾ ਕਹਿ ਲਓ ਵੀ ਭੁੱਖ ਮਿਟ ਚੁੱਕੀ ਆ, ਤੇ ਪਰ ਆਪਾਂ ਚੈਲੰਜ ਨੂੰ ਪੂਰਾ ਕਰਨ ਲਈ ਅੱਗੇ ਵੀ ਜਾਵਾਂਗੇ, ਤੇ ਬਣੇ ਰਹੋ vlog.
ten ਕਿਸ ਤਰ੍ਹਾਂ ਹੁੰਦੇ ਫਿਰ? Ten on ten, ten on ten.
ਤੇ ਇੱਥੋਂ ਦੀ ਖਾਸੀਅਤ ਇਹ ਹੈਗੀ ਆ ਵੀ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਖਾਣਾ ਮਿਲ ਸਕਦਾ, ਨਾਰਥ ਤੋਂ ਲੈ ਕੇ ਸਾਊਥ ਤੱਕ ਜਿੰਨੇ ਤਰ੍ਹਾਂ ਦੇ ਖਾਣੇ ਆ ਸਾਰੇ ਇੱਥੇ ਅਵੇਲੇਬਲ ਆ। ਤੇ ਹੋ ਸਕਦਾ ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਦਾ ਜਿਹੜਾ ਮੈਨਿਊ ਆ ਉਹ ਵੀ ਮੈਂ ਸਾਈਡ 'ਤੇ ਇੱਥੇ ਚਲਾਵਾਂਗਾ, ਤੇ ਤੁਸੀਂ ਦੇਖੋ ਵੀ ਜਦੋਂ ਜਿਸ ਤਰ੍ਹਾਂ ਦਾ ਵੀ ਖਾਣਾ ਤੁਸੀਂ ਪਸੰਦ ਕਰਦੇ ਹੋ, ਤੁਸੀਂ ਇੱਥੇ ਆ ਕੇ ਤੁਸੀਂ ਉਸ ਚੀਜ਼ ਦਾ ਲੁਤਫ ਉਠਾ ਸਕਦੇ ਹੋ। ਤੇ ਹਾਂਜੀ, ਖਾ ਪੀ ਕੇ ਅਸੀਂ ਆ ਗਏ ਸੀਗੇ ਅੱਗੇ। ਆਪਾਂ ਜਾਣ ਤੋਂ ਪਹਿਲਾਂ ਰੇਟਿੰਗ ਕਰ ਦਈਏ ਹਰਪ੍ਰੀਤ।
ਹਾਂ, ਮੈਂ ਤਾਂ ਨੌਂ ਦੇ ਸਕਦੀ ਹਾਂ।
ਹਰ ਮੈਂ ਟੈਨ
ਹਰਪ੍ਰੀਤ ਦੀ ਰੇਟਿੰਗ ਸੁਣ ਲਓ ਜੀ, ਕਿੰਨੀ ਰੇਟਿੰਗ ਦਵੋਗੇ ਹਰਪ੍ਰੀਤ ਤੁਸੀਂ ਇਸ ਚੀਜ਼ ਨੂੰ ਵੀ?
ਮੈਂ ਨੌਂ out of ten.
ਨੌਂ out of ten, out of ten nine rating Harpreet ਦੀ ਹੈਗੀ ਹੈ। ਤੇ ਮੇਰੀ ਜਿਹੜੀ ਰੇਟਿੰਗ ਹੈਗੀ ਹੈ ਜੀ, ਸਵਾਦ ਸੀਗਾ, ਵਧੀਆ ਸੀਗਾ, ਤੇ ਅੱਠ ਪੁਆਇੰਟ ਪੰਜ ਆਪਾਂ ਕਹਿ ਸਕਦੇ ਵੀ ਅੱਠ ਪੁਆਇੰਟ ਪੰਜ ਆਊਟ ਆਫ ਦਸ ਮੇਰੀ ਰੇਟਿੰਗ ਇੱਥੋਂ ਦੀ ਹੈਗੀ ਆ, ਹੈ ਨਾ।
ਲਿਓ।
ਤੇ ਗੁੰਤਾਜ, ਤੇਰੀ ਰੇਟਿੰਗ ਕੀ ਹੈ ਬਈ, ਤੈਨੂੰ ਕਿੱਦਾਂ ਦਾ ਲੱਗਿਆ?
Seven plus ten.
seven plus out of ten। ਤੇ ਵੈਸੇ ਤਾਂ ਜਿਹੜੀ ਸੀਰੀਅਸ ਰੇਟਿੰਗ ਹੈਗੀ ਉਹ ਮੇਰੀ ਤੇ ਹਰਪ੍ਰੀਤ ਦੀ ਹੋਈ ਹੋਏਗੀ ਹਨਾ, ਉਹ ਛੋਟਾ ਤੇ ਪਰ ਉਹਨੂੰ ਸ਼ੌਂਕ ਆ ਰੇਟਿੰਗ ਕਰਨ ਦਾ, ਤੇ ਉਹਨੇ ਸੱਤ ਪਲੱਸ ਕੀਤੀ ਆ। ਹੁਣ ਸੱਤ ਪਲੱਸ 'ਚ ਤੁਸੀਂ ਚਾਹੇ ਦਸ ਲਾ ਲਓ, ਚਾਹੇ ਨੌਂ ਲਾ ਲਓ, ਨੌਂ ਪੁਆਇੰਟ ਪੰਜ ਲਾ ਲਓ, ਅੱਠ ਪੁਆਇੰਟ ਪੰਜ ਲਾ ਲਓ, ਅੱਠ ਲਾ ਲਓ, ਸੱਤ ਪੁਆਇੰਟ ਪੰਜ, ਜਿੰਨੇ ਮਰਜ਼ੀ ਲਾ ਲਓ, ਸੱਤ ਪਲੱਸ ਰੇਟਿੰਗ ਕਹਤਾ ਉਹਨੇ। ਤੇ ਹਾਂਜੀ, ਫਿਰ ਅੱਗੇ ਕਿੱਥੇ ਕੀ ਪਲਾਨ ਆ ਹੁਣ, ਕਿੱਥੇ ਨੂੰ?
ਆ ਮੇਰਾ ਬੈਟ ਆ,
ਪਹਿਲਾਂ ਆਪਾਂ ਅਜੇ ਦੇ ਜਾਣਾ ਸੀਗਾ, ਬਟ ਹੁਣ ਆਪਾਂ ਅਜੇ ਦੇ ਅਜੇ ਦੇ ਨਹੀਂ ਜਾਵਾਂਗੇ।
ਮੇਰਾ ਬੈਟ।
ਹੁਣ ਆਪਾਂ ਦਿੱਲੀ ਦੀ ਬੜੀ ਮਸ਼ਹੂਰ ਚੇਨ ਆ ਨਾਗਪਾਲ, ਉਹਨਾਂ ਦੇ ਜਾ।
ਨਾਗਪਾਲ ਚਨੇ ਭਟੂਰੇ ਹਨਾ।
ਹਾਂਜੀ,
ਆ ਵੀ ਆਪਾਂ ਜਿੱਦਾਂ ਸਵੇਰੇ ਕਿਹਾ ਸੀਗਾ ਵੀ ਅਜੇ ਦੇ ਜਾਵਾਂਗੇ ਹਨਾ, ਚਨੇ ਭਟੂਰੇ ਕਾਫੀ ਉਹਦੇ ਫੇਮਸ ਆ ਨਾ, ਬਹੁਤ ਜਾਣੇ ਜਾਣਦੇ ਆ ਉਹਨੂੰ ਵੀ। ਤੇ ਪਰ ਸਾਨੂੰ ਆਈਡੀਆ ਆਇਆ ਵੀ ਅਸੀਂ ਨਾਗਪਾਲ ਵਾਲਿਆਂ ਦੇ ਚੱਲਦੇ ਆ। ਤੇ ਗੂਗਲ ਤੋਂ ਐਡਰੈਸ ਉਹਨਾਂ ਦਾ ਕੀਤਾ, ਪਹਿਲਾਂ ਨਹੀਂ ਉੱਥੇ ਵਿਜ਼ਿਟ ਕੀਤਾ ਕਦੇ ਵੀ। ਤੇ ਮਾਡਲ ਟਾਊਨ ਦੇ ਵਿੱਚ ਉਹਨਾਂ ਦਾ ਐਡਰੈਸ ਸਾਨੂੰ ਸ਼ੋਅ ਹੁੰਦਾ ਪਿਆ। ਆਪਾਂ ਪਹਿਲਾਂ ਉਸ ਚੀਜ਼ ਨੂੰ ਲੱਭਾਂਗੇ ਜਾ ਕੇ ਤੇ ਫਿਰ ਉੱਥੇ ਆਪਾਂ ਵਿਜ਼ਿਟ ਕਰਦੇ ਆ ਨਾਗਪੁਰ ਵਾਲਿਆਂ ਦੇ, ਤੇ ਜੇ ਲੱਭ ਗਏ ਤਾਂ, ਨਹੀਂ ਫਿਰ ਅਜੇ ਦੇ ਜਾਵਾਂਗੇ ਆਪਾਂ।
ਜੇ ਸਾਨੂੰ ਲੱਭ ਗਏ, ਜੇ ਨਾ ਲੱਭੇ ਅਜੇ।
ਤੇ ਉਹਨਾਂ ਦਾ ਵੀ ਕਾਫੀ ਨਾਮ ਹੈਗਾ ਵੈਸੇ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਵੀ ਅੱਜ ਸੰਡੇ ਆ ਤੇ ਸੰਡੇ ਇਹਨਾਂ ਦਾ ਪ੍ਰੋਗਰਾਮ ਜਲਦੀ ਖਤਮ ਹੋ ਗਿਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਲੋਜ਼ ਕੀਤਾ ਹੋਇਆ ਇਹਨਾਂ ਨੇ। ਮਾਡਲ ਟਾਊਨ ਦੇ ਵਿੱਚ ਆਪਾਂ ਇੱਥੇ ਡੈਸਟੀਨੇਸ਼ਨ ਤੇ ਪਹੁੰਚ ਗਏ ਸੀਗੇ। ਤੇ ਅਦਰਵਾਈਜ਼ ਕਹਿੰਦੇ ਅਸੀਂ ਸ਼ਾਮ ਨੂੰ ਪੰਜ ਵਜੇ ਤੱਕ ਹੁੰਦੇ ਆ, ਪਰ ਅੱਜ ਸੰਡੇ ਕਰਕੇ ਤੇ ਜਲਦੀ ਸਾਡੇ ਕੋਲੇ ਫਿਨਿਸ਼ ਹੋ ਗਿਆ। ਤੇ ਚਲੋ ਆਪਾਂ ਜਿਹੜੀ ਆਪਣੀ ਸੈਕਿੰਡ ਜਿਹੜੀ ਫਸਟ ਓਪੀਨੀਅਨ ਰੱਖੀ ਆ ਆਪਾਂ ਜਿਹੜੀ, ਮਤਲਬ ਇਹ ਸੈਕਿੰਡ ਓਪੀਨੀਅਨ ਤੇ ਪਹਿਲਾਂ ਆ ਗਏ ਸੀ ਆਪਾਂ, ਅਜੇ ਤੇ ਚੱਲਦੇ ਆ ਆਪਾਂ। ਹੋਰ ਫੈਮਿਲੀ ਆਈ ਆ, ਦੇਖੋ ਕਾਰ ਖੜੀ ਆ ਪਿੱਛੇ, ਤੇ ਉਹ ਚੰਗੇ ਮੈਂਬਰ ਹੈਗੇ ਆ, ਇਨੋਵਾ, ਚੰਗੇ ਮੈਂਬਰ ਬੈਠੇ ਆ ਵਿੱਚ, ਤੇ ਉਹ ਵੀ ਚੱਲੇ ਆ, ਉਹ ਵੀ ਲੱਭਦੇ ਪਏ ਸੀਗੇ, ਗਾਂਹ ਜਾਣਗੇ ਉਹ ਵੀ ਕਿਤੇ ਨਾ ਕਿਤੇ ਹੁਣ ਹਨਾ। ਤੇ ਆਪਾਂ ਚੱਲਦੇ ਆ ਜੀ ਅਜੇ ਦੇ, ਫਿਰ ਉੱਥੇ ਜਾ ਕੇ ਤੇ ਫਿਰ ਆਪਾਂ ਕਰਦੇ ਆ ਜੀ। ਇਹ ਸਾਹਮਣੇ ਅਲਾਸਕਾ ਚੌਂਕ ਆ ਤੇ ਇਧਰੋਂ ਅਸੀਂ ਆਏ ਆ ਸ਼ਾਸਤਰੀ ਚੌਂਕ ਤੋਂ, ਸ਼ਾਸਤਰੀ ਚੌਂਕ ਤੋਂ ਆਏ ਆ। ਤੇ ਆਹ ਗਲੀ ਆ, ਇਹਦੇ ਵਿੱਚ ਲਾਸਟ ਤੇ ਜਾ ਕੇ ਉਹਦੇ ਆਪਣੇ ਅਜੇ ਜਿਹੜਾ ਹੈਗਾ ਚਨੇ ਭਟੂਰੇ ਵਾਲੇ, ਤੇ ਬਈਆ ਨੇ ਕਾਰਡ ਸੀ, ਕਾਰਡ ਤੇ ਇੰਨਾ ਕੰਮ ਚੱਲਿਆ ਵੀ ਇਧਰਲੇ ਪਾਸੇ ਨੂੰ ਦੁਕਾਨ ਖੋਲੀ ਤੇ ਇਧਰ ਸਾਹਮਣੇ ਵਾਲੇ ਪਾਸਾ ਵੀ ਇਹਨਾਂ ਨੇ ਪਰਚੇਸ ਕਰ ਲਿਆ।
ਹੱਲ ਹੈਗਾ। ਤੇ ਹਰਪ੍ਰੀਤ ਨੂੰ ਗਰਮੀ ਲੱਗਦੀ ਪਈ ਆ, ਲਾਈਟ ਗਈ ਹੋਈ ਹੈ, ਇਹਨਾਂ ਕੋਲੇ ਹਨੇਰਾ ਹੈਗਾ ਹਨਾ।
ਅਰੇ ਕਿ ਟਾਈਮ ਦੇਖਦੇ ਕਿੰਨੇ ਟਾਈਮ ਜਾਂਦਾ ਹੈ।
ਅੱਛਾ, ਗੁੰਤਾਈ ਨੇ ਟਾਈਮ ਲਾਇਆ ਹੋਇਆ ਵੀ ਦੇਖਦੇ ਆ ਕਿੰਨੇ ਟਾਈਮ 'ਚ ਆਉਂਦਾ।
ਹਜੇ ਤਾਂ ਇੰਨਾ ਟਾਈਮ ਹੋ ਗਿਆ, ਹਜੇ ਤਾਂ
ਦੁਪਹਿਰ ਦੇ ਸਾਢੇ ਤਿੰਨ ਹੋ ਚੁੱਕੇ ਆ ਤੇ ਕਾਫੀ ਰਸ਼ ਘੱਟ ਚੁੱਕਿਆ, ਲਾਈਟ ਗਈ ਹੋਈ ਆ ਤੇ ਅਸੀਂ ਉਹ ਲੇਟ ਆਏ ਆ ਵੈਸੇ ਹਨਾ, ਆਪਾਂ ਹੀ ਲੇਟ ਆਏ ਆ ਹਨਾ। ਬਹੁਤ ਰਸ਼ ਹੁੰਦਾ ਇੱਥੇ, ਅਸੀਂ ਪਹਿਲਾਂ ਵੀ ਆਏ ਹੋਏ ਆ ਵੈਸੇ। ਲਓ ਜੀ, ਇਹਨਾਂ ਦੀ ਪਰਫਾਰਮੈਂਸ ਦੇਖੋ ਤੁਸੀਂ। ਇੱਕ ਪਨੀਰ ਦਾ ਪੀਸ ਦਿੰਦੇ ਆ ਚਨੇ ਦੇ ਵਿੱਚ, ਤੇ ਅਚਾਰ ਆ, ਤੇ ਨਾਲੇ ਦਹੀਂ ਵੀ ਦਿੰਦੇ ਆ, ਤੇ ਪੁਦੀਨੇ ਦੀ ਹਰੀ ਚਟਨੀ ਆ, ਤੇ ਪਿਆਜ਼ ਆ, ਤੇ ਆ ਦੋ ਸੋਹਣੇ ਸੋਹਣੇ ਭਟੂਰੇ ਆ।
ਕਿੰਨੇ ਟਾਈਮ ਚ ਕਰਨਾ? ਓਕੇ,
ਤੇ ਅਸੀਂ ਟੇਸਟ ਵੈਸੇ ਪਹਿਲਾਂ ਵੀ ਕੀਤਾ ਹੋਇਆ, ਬਹੁਤ ਵਧੀਆ ਟੇਸਟ ਆ। ਤੇ ਭਟੂਰੇ ਗਰਮ, ਭਟੂਰੇ ਗਰਮ ਆ ਬਹੁਤ ਜ਼ਿਆਦਾ, ਤੇ ਨਾਲ ਪਸੀਨਾ ਵੀ ਆ ਰਿਹਾ, ਗਰਮੀ ਲੱਗ ਰਹੀ ਹੈ ਕਿਉਂਕਿ ਲਾਈਟ ਗਈ ਹੋਈ ਆ।
ਟਾਈਮਰ ਸ਼ੁਰੂ ਹੋ ਗਿਆ, ਜਲਦੀ।
ਕਿੱਦਾਂ, ਕਿਵੇਂ ਲੱਗਿਆ ਟੇਸਟ ਹੈ? ਵਧੀਆ ਟੇਸਟ ਆ, ਬਹੁਤ ਵਧੀਆ ਹੈ ਨਾ, ਬਹੁਤ ਵਧੀਆ ਟੇਸਟ ਆ। ਤੇ ਇੱਕ ਸ਼ਾਨਦਾਰ ਸਵਾਦ ਤੁਸੀਂ ਲੈ ਸਕਦੇ ਆ ਇੱਥੇ ਆ ਕੇ। ਐਡਰੈਸ ਤੁਹਾਨੂੰ ਮੈਂ ਦਿਖਾਇਆ ਹੀ ਆ ਨਾ, ਵੀਡੀਓਜ਼ ਦੇ ਵਿੱਚ ਸਾਰਾ ਦਿਖਾਇਆ ਹੈਗਾ, ਤੇ ਬਹੁਤ ਵਧੀਆ ਟੇਸਟ ਆ ਇਹਨਾਂ ਦਾ। ਤੇ ਆਪਾਂ ਵੀ ਇੱਕ ਬਾਈਟ ਲੈ ਕੇ ਦੇਖੀਏ ਤੇ ਹਰਪ੍ਰੀਤ ਦਾ ਰਿਵਿਊ ਲੈ ਲਈਏ ਆਪਾਂ ਵੀ ਮਿਰਚਾਂ ਮੁਰਚਾਂ ਸਪਾਈਸੀ ਕਿੰਨਾ ਕੁ ਹੈਗਾ ਵੀ ਕਿੰਨਾ।
ਇਹ ਵਾਲਾ ਬੱਚਿਆਂ ਵਾਲਾ, ਜਿਹੜਾ ਬਹੁਤ ਜ਼ਿਆਦਾ ਸਪਾਈਸੀ ਖਾਂਦੇ ਉਹ ਖਾ ਸਕਦੇ ਆ ਆਰਾਮ ਨਾਲ, ਪਰ ਜਿਹੜੇ ਨਾਰ ਜਿਹੜੇ ਜ਼ਿਆਦਾ ਖਾਂਦੇ ਆ।
ਹਾਂ, ਜਿਹੜੇ ਜ਼ਿਆਦਾ ਹਾਂ ਜਿਹੜੇ ਜ਼ਿਆਦਾ ਸਪਾਈਸੀ ਪਸੰਦ ਕਰਦੇ ਆ ਉਹ ਇੱਥੇ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਹੈ, ਪਰ ਚਨੇ ਬਹੁਤ ਟੇਸਟੀ ਆ, ਜ਼ਾਇਕਾ ਬਹੁਤ ਵਧੀਆ, ਥੋੜ੍ਹੀਆਂ ਜਿਹੀਆਂ ਮਿਰਚਾਂ ਹੈਗੀਆਂ ਤੇ ਖਾਣ 'ਚ ਪਰ ਟੇਸਟੀ ਆ ਹੈ ਨਾ।
ਹਾਂ, ਇਹਨਾਂ ਦੇ ਭਟੂਰੇ ਉਹਨਾਂ ਨਾਲੋਂ ਮੱਚ ਬੈਟਰ ਆ।
ਅੱਛਾ, ਭਟੂਰੇ ਤੇ ਇਹਨਾਂ ਦੀ ਇੱਕ ਤੁਸੀਂ ਇਹ ਦੇਖੋ ਵੀ ਭਟੂਰਿਆਂ ਦੀ ਕੁਆਲਿਟੀ ਵੀ ਵਧੀਆ, ਸਾਈਜ਼ ਦੇ ਵਿੱਚ ਵੀ ਥੋੜ੍ਹੇ ਵਧੀਆ ਤੇ ਸੌਫਟ ਵੀ ਆ, ਜ਼ਿਆਦਾ ਫੁੱਲੇ ਹੋਏ ਆ ਭਟੂਰੇ, ਬਹੁਤ ਵਧੀਆ, ਬਿਲਕੁਲ ਸੌਫਟ ਆ, ਫੁੱਲੇ ਹੋਏ ਆ।
ਦਈਓ।
ਇਹ ਦਿਖਾਉਂਦੇ ਆ ਤੁਹਾਨੂੰ। ਤੇ ਅਚਾਰ ਆ ਰੱਖਿਆ ਤੇ ਹਰੀ ਚਟਨੀ ਮੂਲੀ ਤੇ ਇਧਰ ਕਰ ਹੁਣ ਤਾਂ ਮੇਰੇ ਦਵਾਈ ਕਰ।
ਵਾਓ,
ਜੋ ਆਨੰਦ ਆਉਂਦਾ ਨਾ ਤੇ ਸਾਰਾ ਇਹ ਕਰਕੇ ਫਿਰ ਨਜ਼ਾਰੇ ਲੈਣੇ ਆ, ਤੇ ਤੁਸੀਂ ਵੀ ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ, ਬਹੁਤ ਮਜ਼ਾ ਆਉਂਦਾ।
ਮੈਨੂੰ ਵੀ ਤਾਂ ਦਿਖਾ ਦੋ।
ਇੱਕ ਮਿੰਟ।
ਇਹਨੇ ਹਰੀ ਚਟਨੀ ਬਹੁਤ ਵਧੀਆ ਹੁੰਦੀ ਹੈ।
हाँ, ये तो बात हमको भी पता।
ਬਹੁਤ ਮਜ਼ਾ ਆ ਰਿਹਾ। ਪਹਿਲਾਂ ਲੱਗਦਾ ਸੀ ਸਾਡੇ ਤੋਂ ਖਾਧੇ ਨਹੀਂ ਜਾਣਗੇ, ਤੇ ਪਰ ਖਾ ਰਹੇ ਆ, ਟੇਸਟ ਆ ਰਿਹਾ, ਮਜ਼ਾ ਆ ਰਿਹਾ।
ਮੈਨੂੰ ਤਾਂ ਕਵਰ ਬਹੁਤ ਟੇਸਟੀ ਆ।
ਗੁੰਤਾਜ ਕਹਿੰਦਾ ਤੁਸੀਂ ਮੈਨੂੰ ਵੀ ਸ਼ੂਟ ਕਰੋ ਹਨਾ ਖਾਂਦੇ ਹੋਏ ਨੂੰ, ਤੇ ਗੁੰਤਾਜ ਨੂੰ ਵੀ ਮੈਂ ਸ਼ੂਟ ਕਰਦਾ ਪਿਆ।
ਬੋਲਦੇ ਨਹੀਂ ਆ।
ਲਾਈਟ ਨਹੀਂ ਆਈ, ਬਸ ਥੋੜ੍ਹਾ ਜਿਹਾ ਇਹ ਆ ਵੀ ਗਰਮੀ ਲੱਗ ਰਹੀ ਆ, ਪਰ ਸਵਾਦ 'ਚ ਕੋਈ ਫਰਕ ਨਹੀਂ ਪਿਆ ਜੇ ਲਾਈਟ ਗਈ ਆ ਤਾਂ।
ਬੋਲਦੇ ਨਹੀਂ ਆ। ਬੋਲਦੇ ਨਹੀਂ ਆ।
ਹੈਂ, ਅੱਛਾ, ਖਾਂਦੇ ਹੋਏ ਬੋਲਦੇ ਨਹੀਂ ਆ।
ਖਾਂਦੇ ਬੋਲਦੇ ਨਹੀਂ ਆ।
ਚਲੋ ਜੀ, ਤੇ ਹਰਪ੍ਰੀਤ ਬਾਈਟ ਲੈ ਰਹੀ ਹੈ ਇੱਕ, ਨਾਲ ਦਹੀਂ ਵੀ ਲਗਾਈ ਉਹਨੇ।
ਪਰ ਮੈਂ ਤਾਂ ਬਿਨਾਂ
ਕਿਉਂ ਆਉਂਦਾ ਮਜ਼ਾ ਖਾਣ ਦਾ ਪੂਰਾ?
ਤੋਂ ਖਾਈ ਜਾਂਦੀ। ਪਰ ਮੈਂ ਤਾਂ
ਵੀ ਅਸੀਂ ਲੱਸੀ ਪੀ ਕੇ ਰੱਜ ਗਏ ਸੀਗੇ ਪਹਿਲਾਂ, ਤੇ ਸਪਰਾਈਟ ਮੰਗਾਇਆ ਇੱਕ, ਹੁਣ ਪਿਆਸ ਲੱਗੀ ਹੋਈ ਸੀਗੀ, ਕਿਉਂਕਿ ਪਹਿਲਾਂ ਵਾਲੇ ਜਿਹੜੇ ਚਨੇ ਪਾਣੀ, ਹਾਂ ਬੋਟਲ ਵਾਲਾ ਪਾਣੀ ਹੈ ਨਹੀਂ ਸੀ ਇਹਨਾਂ ਕੋਲੇ। ਵੈਸੇ ਮੰਗਿਆ ਨਹੀਂ ਆਪਾਂ ਬੋਟਲ ਵਾਲਾ ਪਾਣੀ ਹੈ ਨਾ, ਨਹੀਂ ਤਾਂ ਦੇ ਦਿੰਦੇ ਹੁੰਦੇ ਆ। ਤੇ ਨਾਲ ਅਸੀਂ ਪੀਣ ਨੂੰ ਲਿਆ ਸਪਰਾਈਟ ਸਿੰਗਲ, ਨੋਟ ਜ਼ਿਆਦਾ ਨਹੀਂ ਫਿਰ ਕਰਨਾ ਗਾ, ਫਿਰ ਛੱਡਣਾ ਪੈਂਦਾ ਵਿੱਚ। ਜਿਵੇਂ ਭਾਈ ਸਾਹਿਬ ਕੈਨ ਮੰਗਾਇਆ ਸੀ ਕੋਕ ਦਾ ਤੇ ਵਿੱਚੇ ਛੱਡ ਕੇ ਆ ਗਏ ਉੱਥੇ, ਕੈਰੀ ਵੀ ਨਹੀਂ ਕੀਤਾ ਨਾਲ। ਕੁੱਲ ਮਿਲਾ ਕੇ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਵੀ ਲਾਈਟ ਨਹੀਂ ਸੀਗੀ ਤੇ ਹਨੇਰਾ ਸੀਗਾ, ਪਰ ਅਸੀਂ ਲਾਈਟ ਦਾ ਥੋੜ੍ਹਾ ਜਿਹਾ ਅਰੇਂਜ ਨਾਲ ਦੀ ਨਾਲ ਕਰ ਲਿਆ ਸੀਗਾ ਵਲੌਗ ਬਣਾਉਂਦੇ ਹੋਏ, ਤੇ ਮੋਬਾਈਲ ਦੀ ਲਾਈਟ ਬਹੁਤ ਸੀਗੀ, ਇਨਫ ਸੀਗੀ। ਮੇਨ ਗੱਲ ਦੱਸ ਦਈਏ ਵੀ ਜਿੱਦਾਂ ਥੋੜ੍ਹੇ ਜਿਹੇ ਫਰਕ ਤਾਂ ਹੁੰਦਾ ਹੀ ਆ ਹੈ ਨਾ, ਵੀ ਜਿਹਨੇ ਘੱਟ ਬਜਟ ਦੇ ਵਿੱਚ ਆਉਣਾ ਉਹ ਇਹਨਾਂ ਕੋਲੇ ਆ ਸਕਦਾ। ਅਤੇ ਇਹਨਾਂ ਦੀ ਜਿਹੜੀ ਤੁਸੀਂ ਅੱਜ ਦਾ ਅਸੀਂ ਦੇਖੀ ਹੈ, ਇਹਨਾਂ ਦੀ ਇੱਕ ਪਲੇਟ ਰੇਟ ਹੈਗੀ ਆ, ਕੀ ਰੇਟ ਸੀ ਹਰਪ੍ਰੀਤ? ਸੈਵਨਟੀ ਫਾਈਵ, ਪਝੱਤਰ ਰੁਪਈਏ ਇਹਨਾਂ ਦਾ ਰੇਟ ਆ ਜੀ। ਅਤੇ ਬਾਕੀ ਜਿਹੜਾ ਐਕਸਟਰਾ ਤੁਸੀਂ ਕੋਈ ਭਟੂਰਾ ਲੈਣਾ ਤਾਂ ਉਹਦੇ ਚਾਰਜਸ ਹੁੰਦੇ ਆ ਥਰਟੀ ਰੁਪੀਸ। ਅਤੇ ਰੇਟਿੰਗ ਮੇਰੀ ਅੱਜ ਦੀ ਹੈਗੀ ਹੈ ਜੀ, ਇਹ ਵੀ ਏਟ ਪੁਆਇੰਟ ਫਾਈਵ ਹੀ ਰੇਟਿੰਗ ਮੈਂ ਕਰਾਂਗਾ ਇਹਨੂੰ ਵੀ।
ਹਾਂ, ਇਹ ਅੱਠ ਪੁਆਇੰਟ ਪੰਜ ਨੌਂ ਦੇ ਵਿੱਚ ਵਿੱਚ।
ਅਤੇ ਹਰਪ੍ਰੀਤ ਦੀ ਕੀ ਰੇਟਿੰਗ ਹੈਗੀ ਆ? ਏਟ ਪੁਆਇੰਟ ਫਾਈਵ ਵੀ ਕਹਿ ਸਕਦੇ ਆ, ਅਤੇ ਹਰਪ੍ਰੀਤ ਦੀ ਰੇਟਿੰਗ ਨਾਈਨ ਵੀ ਆ। ਇੱਕ ਦੱਸੋ।
ਚਲੋ ਨੌਂ ਦੇ ਦਿੰਦੇ ਆ।
ਨਾਈਨ, ਅਤੇ ਪਿੱਛੇ ਵੀ ਨਾਈਨ ਸੀ ਅਤੇ ਇੱਥੇ ਵੀ ਹਰਪ੍ਰੀਤ ਦੀ ਰੇਟਿੰਗ ਜਿਹੜੀ ਹੈਗੀ ਆ ਨਾਈਨ ਹੀ ਆ ਆਊਟ ਆਫ ਟੈਨ।
ਹਾਂ, ਮੈਂ
ਅਤੇ ਗੁੰਤਾਜ ਦੀ ਰੇਟਿੰਗ ਕਿੰਨੀ ਹੈ? ਗੁੰਤਾਜ, ਕਿੰਨੀ ਰੇਟਿੰਗ ਤੇਰੀ? ਦੁਬਾਰਾ ਦੱਸ, ਕਿੰਨੀ ਰੇਟਿੰਗ ਹੈ ਤੇਰੀ?
ten out of ten.
Ten out of ten. ਕੀ ਤੈਨੂੰ ਟੇਸਟੀ ਲੱਗਿਆ ਉੱਥੇ ਖਾਣਾ? ਹੈਂ, ਕਿੰਨਾ ਟੇਸਟੀ ਲੱਗਿਆ?
ਇਹ ਗਾਇਸ ਬਹੁਤ ਇਹ ਗਾਇਸ
ਬਹੁਤ ਟੇਸਟੀ ਲੱਗਿਆ। ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਹੈਗਾ। ਤੇ ਤਕਰੀਬਨ ਇਹ ਖਤਮ ਹੋਣ ਦੇ ਕਿਨਾਰੇ ਸੀਗਾ, ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਹੋ ਗਿਆ, ਤੇ ਬਹੁਤ ਰਸ਼ ਹੁੰਦਾ ਇਹਨਾਂ ਕੋਲੇ, ਬਹੁਤ ਜ਼ਿਆਦਾ, ਬੈਠਣ ਨੂੰ ਕਈ ਵਾਰੀ ਆਪਾਂ ਨੂੰ ਵੇਟ ਕਰਨਾ ਪੈਂਦਾ। ਤੇ ਏਸੀ ਹਾਲ ਆ, ਤੇ ਹੁਣ ਲਾਈਟ ਗਈ ਹੋਣ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆਈ ਸੀ ਹਨੇਰੇ ਦੀ, ਤੇ ਪਰ ਆਪਾਂ ਲਾਈਟ ਪਿੱਛੋਂ ਜਿਹੜੀ ਹੈਗੀ ਆ ਫਲੈਸ਼ ਲਾਈਟ ਔਨ ਕਰ ਲਈ ਸੀ ਕੈਮਰੇ ਦੀ, ਤੇ ਵੀਡੀਓ ਕਾਫੀ ਹੱਦ ਤੱਕ ਕਲੀਅਰ ਬਣ ਗਈ ਆ। ਤੇ ਇਹ ਸਾਡਾ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ, ਤੇ ਕਿੱਦਾਂ ਦਾ ਲੱਗਿਆ ਵੀ ਮਤਲਬ ਤੁਹਾਨੂੰ ਸਾਡਾ ਆਈਡੀਆ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰਿਓ ਪੋਸਟ ਨੂੰ ਤੇ ਸ਼ੇਅਰ ਕਰਿਓ। ਤੇ ਐਦਾਂ ਹੀ ਫਿਰ ਆਪਾਂ ਨਵੇਂ ਤੋਂ ਨਵੇਂ ਵਲੌਗ ਤੁਹਾਡੇ ਕੋਲੇ ਲੈ ਕੇ ਜਰੂਰ ਹਾਜ਼ਰ ਹੁੰਨੇ ਆ। ਤੇ ਤਦ ਤੱਕ ਲਈ ਸਾਨੂੰ ਦਿਓ ਪਰਮਿਸ਼ਨ, ਧੰਨਵਾਦ, ਬਾਏ ਬਾਏ, ਫਿਰ ਜਲਦੀ ਮਿਲਦੇ ਆ। ਗੁੰਤਾਜ,
ਰੱਬ ਰਾਖਾ।
ਰੱਬ ਰਾਖਾ।
ਰੱਬ ਰਾਖਾ। ਤੇ ਹਰਪ੍ਰੀਤ ਤੂੰ ਕੀ ਕਹਿਣਾ?
Bye bye.
Bye bye. Harpreet ਨੂੰ ਥੋੜ੍ਹੀ ਜਿਹੀ ਸੰਗ ਆਉਂਦੀ ਆ, ਤੇ ਹੌਲੀ ਹੌਲੀ ਇਹਨੂੰ ਆਪਾਂ ਖੋਲਾਂਗੇ।
ਇਹਨੂੰ ਥੋੜ੍ਹੀ ਥੋੜ੍ਹਾ ਮੈਂ ਪੁਸ਼ ਕਰਦਾ ਹੁੰਦਾ ਵੀ ਤੂੰ ਬੋਲਿਆ ਕਰ, ਹੈ ਨਾ। ਤੇ ਅੱਜ ਕਾਫੀ ਹੱਦ ਤੱਕ ਵਲੌਗ ਦੇ ਵਿੱਚ ਇਹ ਬੋਲੀ ਆ। ਤੇ ਫਿਰ ਜਲਦੀ ਮਿਲਦੇ ਹਾਂ ਜੀ ਆਪਾਂ। ਬਾਏ ਬਾਏ, ਟੇਕ ਕੇਅਰ। ਧੁੱਪ ਆ, ਗਰਮੀ ਲੱਗੀ ਜਾਂਦੀ ਹੈ ਤੇ ਚੱਲੀਏ ਘਰੇ ਆਪਾਂ।